ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਆਪਾਂ ਬੱਚੇ ਲਾਉਣ ਲੱਗੇ ਆ ਛਤਰੀ ਤੇ, ਤੇ ਜਾਲ ਦੇ ਵਿੱਚ ਜੇ ਬਹਾ ਦਈਏ ਤੇ ਦੂਜੇ ਕਬੂਤਰ ਖੁੱਲੇ ਛੱਡ ਦਈਏ ਤੇ ਬੱਚੇ ਉੱਡ ਕੇ ਖੁੱਡੇ ਚਲੇ ਜਾਂਦੇ ਆ। ਤੇ ਆਪਾਂ ਜੁਗਾੜ ਜਿਹੜਾ ਲਾਉਣ ਲੱਗੇ ਤੁਹਾਨੂੰ ਦੱਸਦੇ ਆ। ਤੇ ਇੱਕ ਬਾਈ ਆਪਣਾ ਕਬੂਤਰ ਉੱਡ ਗਿਆ ਯਾਰ ਲਾਲ ਚੀਨਾ ਜਾਲ ਚੋਂ ਨਿਕਲ ਕੇ, ਤੇ ਉਧਰੋਂ ਹਵਾ ਹੁਵਾ ਫੁੱਲ ਚੱਲਦੀ ਪਈ ਆ ਤੇ ਬੱਦਲ ਦਾ ਘੌਂ ਜਿਹਾ ਬਣਿਆ ਪਿਆ, ਉਧਰੋਂ ਧੁੰਦ ਧੁੰਦ ਜਿਹੀ ਪੈਂਦੀ ਜਾਂਦੀ ਆ। ਤੇ ਰੱਬ ਸੁੱਖ ਰੱਖੇ, ਮੁੜ ਹੀ ਆਵੇ। ਆਹ ਆਉਂਦਾ ਬਾਈ ਲਾਲ ਚੀਨਾ ਆਪਣਾ, ਬਾਹਲਾ ਚੰਗਾ ਕਬੂਤਰ ਆ ਬਾਈ ਜੀ, ਬਾਹਲਾ ਜ਼ਿਆਦਾ ਚੰਗਾ। ਤੇ ਐਤਕੀ ਨੂੰ ਬਾਜੀ ਬੂਜੀ ਜੀ ਕੱਢਾਂਗੇ। ਤੇ ਉੱਡ ਗਿਆ ਜਾਲ 'ਚ ਬਾਈ ਯਾਰ। ਤੇ ਆਓ ਫਿਰ ਤੁਹਾਨੂੰ ਵਿਖਾਉਂਦੇ ਹਾਂ ਕਿਹੜੀ ਲਾਉਣ ਲੱਗੇ ਸਕੀਮ। ਆ ਜਾ ਭੁੱਲਿਆ, ਭੁੱਲਿਆ ਰਾੜ ਚੱਕ ਕੇ ਲਿਆ ਆ ਰਾੜ ਨਹੀਂ ਆਵੇ ਆਵੇ। ਤੇ ਲਓ ਬਾਈ ਫਿਰ ਹਾਵੇ ਦੀ ਨਹੀਂ ਜਾਂਦਾ ਪੱਲੀ ਲਈ ਆ ਬਾਈ ਜੀ ਆਪਾਂ ਵਿਛਾ। ਤੇ ਬੱਚੇ ਆਪਣੇ ਦੋ ਉਧਰ ਜਾਲ 'ਚ ਆ ਤੇ ਖੁੱਡੇ 'ਚ ਆ, ਤੇ ਆਪਾਂ ਇੱਥੇ ਜੋੜੇ ਜੋੜੇ ਲਾਏ ਆ ਬੱਚੇ ਕਢਾਉਣ ਨੂੰ। ਤੇ ਆਪਾਂ ਲਾਉਂਦੇ ਇੱਥੇ ਹੁਣ ਸਕੀਮ, ਜਾਂ ਇੱਟਾਂ ਲੈ ਕੇ ਆ ਚਾਰ ਚੱਕ ਕੇ।
ਹਰੀ ਬਗਲਦਾ
ਉਹ ਵੀ ਫੜਦੇ ਆਪਾਂ ਦੋਨੇ ਉਧਰ ਰਹਿੰਦੇ ਨਾ।
ਇੱਕ ਹੀ ਆ, ਇੱਕ ਪਤਾ ਨੀ ਗੁਰਦੁਆਰੇ ਉਹ ਵੀ
ਇੱਕ ਕਿੱਧਰ ਗਿਆ? ਜਾਂ ਇੱਟਾਂ ਲਿਆ। ਲਓ ਬਾਈ ਜੁਗਾੜ ਲਾਉਣ ਲੱਗੇ ਬੱਚੇ ਬਹਾਉਣ ਦਾ, ਤੇ ਦੱਸਿਓ ਸਾਰੇ ਭਰਾ ਕਿੱਦਾਂ ਲੱਗੇ ਬਈ। ਇੱਥੇ ਆਪਾਂ ਅੰਦਰ ਦੇ ਵਿੱਚ ਲਾ ਦੇਣੀ ਆ ਛਤਰੀ, ਆਹ ਜਾਲ ਦੇ ਵਿੱਚ ਫਸਾ ਕੇ ਤੇ ਅੰਦਰ ਆਪਾਂ ਲਾ ਦੇਣੀ ਹੁਣ ਛਤਰੀ, ਪੱਲੀ ਲਈ ਥੱਲੇ ਵਿਛਾ ਬਿੱਠਾ ਬੁੱਠਾ ਨਾ ਮਾਰਨ। ਤੇ ਦੱਸਿਓ ਭਰਾ ਫਿਰ ਕਿੱਦਾਂ ਲੱਗਾ ਆਪਣਾ ਜੁਗਾੜ ਜ਼ਰੂਰ ਸਾਰੇ ਕਮੈਂਟਾਂ ਦੇ ਵਿੱਚ। ਤੇ ਆਪਾਂ ਇੱਥੇ ਛਤਰੀ ਲਾ ਕੇ ਉੱਤੇ ਬਿਠਾ ਦੇਣੇ ਆ ਬੱਚੇ, ਤੇ ਅੰਦਰ ਦਿਆ ਕਰਨਾ ਲਾ ਦੇ, ਆਪੇ ਬੱਚੇ ਉੱਡ ਉੱਡ ਕੇ ਬਹਿ ਜਾ ਕਰਨਗੇ। ਜਾਲ ਦੇ ਚਾਰੇ ਪਾਸੇ ਰੱਖ ਦੇ ਉੱਤੇ, ਉਤਲੀ ਸਾਈਡ, ਹਾਂ ਹਾਂ ਉਤਲੀ ਸਾਈਡ। ਤੇ ਬਾਕੀ ਬਾਈ ਛਤਰੀਆਂ ਲੈ ਕੇ ਉਹਨੇ ਨਵੀਆਂ ਯਾਰ, ਕੱਪੜਾ ਵੀ ਆਵੇ ਪਟ ਗਿਆ, ਨੀਲਾ ਕੱਪੜਾ ਲੈ ਕੇ ਉਹਨੇ ਮੈਟ, ਤੇ ਬਾਕੀ ਦੋ ਛਤਰੀਆਂ ਲਿਆਉਂਦੇ ਨਵੀਆਂ ਹੁਣ। ਤੇ ਉਹ ਨਹੀਂ ਨਹੀਂ ਹੈ ਤੇ ਨਹੀਂ ਮੂਰਖ ਹੈ ਤੇ ਹੈ ਤੇ ਕਿਉਂ ਰੱਖਣਾ ਹੈ ਤੇ ਰੱਖ ਭਾਈ, ਸਾਡਾ ਬੰਦਾ ਵੀ ਥੋੜਾ ਸਿੱਧਾ ਹੀ ਆ। ਲੈ ਕੇ ਇੱਧਰ ਹੋਰ ਲਿਆ ਕੇ ਰੱਖ ਦੇ। ਆ ਲਓ ਜੀ,
ਮੈਂ ਕਿਤੇ ਉਹ ਛਤਰੀ ਤੇ ਪਾਉਣੇ ਆ ਬੱਚੇ ਪਾਉਣੇ ਮੈਂ।
ਹਾਂ ਹਾਂ ਬੱਚੇ। ਲਓ ਬਾਈ ਜੀ ਇਹ ਦਈਏ ਆਪਾਂ ਕੱਸ, ਬੱਚੇ ਇੱਥੇ ਬਿਠਾ ਦਿਆ ਕਰਾਂਗੇ। ਹੁਣ ਬੱਚੇ ਬਿਠਾ ਦਈਏ। ਤੇ ਬਾਕੀ ਬਾਈ ਫਿਰ ਮੈਟ ਨਵਾਂ ਲੈ ਕੇ ਆਉਂਦੇ ਆ, ਪੱਟਿਆ ਪੁੱਟਿਆ ਗਿਆ ਲਾ ਯਾਰ। ਤੇ ਮੈਟ ਤੇ ਦੋ ਛਤਰੀਆਂ ਨਵੀਆਂ ਲੈ ਕੇ ਆਉਂਦੇ ਆ। ਤੇ ਲਓ ਬਾਈ ਜੀ ਫਿਰ ਕਰੋ ਸ਼ੌਂਕ ਬੱਚਿਆਂ ਦਾ। ਆਹ ਪੱਠੇ ਆਪਣੇ ਘਰ ਦੇ ਆ। ਫਿਰ ਤੁਹਾਨੂੰ ਦੋ ਬੱਚੇ ਹੋਰ ਦਿਖਾਉਂਦੇ ਆ ਬਾਈ ਜੀ, ਜਿਹੜੇ ਲਾਲ ਚੀਨਿਆਂ ਨੇ ਕੱਢਿਆ ਹੈ ਬਾਈ ਜੀ। ਅੱਗੇ ਦਾ ਲਾਲ ਚੀਨੇ ਰੱਤੇ ਤੇ ਲਾਲ ਚੀਨੇ ਕੱਢਦੇ, ਜਿਹੜੇ ਐਤਕੀ ਆਈਟਮ ਕੱਢੀ ਆ ਉਹ ਤੁਹਾਨੂੰ ਦਿਖਾਉਂਦੇ ਆ। ਆਹ ਬੱਚੇ ਬਿਠਾ ਦੇਗੇ। ਲਓ ਜੀ ਛਤਰੀ ਦਾ ਪੂਰਾ ਪੂਰਾ ਇੰਤਜ਼ਾਮ ਕਰਤਾ ਆਪਾਂ। ਉਹ ਬਸ ਪੱਠਿਆ, ਉਹ ਭੈਣ ਕਿੱਦਾਂ ਡਿੱਗ ਪਿਆ ਵਿੱਚ, ਡਿੱਗ ਪਿਆ ਵਿੱਚ। ਫੜਖਾ ਕਿੱਥੇ ਹੋਏ? ਆ ਵੀ ਆ ਗਿਆ। ਆ ਬਾਈ ਜੀ ਰੱਤਿਆਂ ਦਾ ਜੋੜਾ ਆਪਣਾ।
ਆ ਭੈਣ ਦਾ ਯਾਰ
ਉਹ ਫੜੀ ਬਾਹਰ ਨਾ ਨਿਕਲ ਜੇ। ਆ ਜਾ ਆ ਜਾ, ਛਤਰੀ ਦਾ ਬਾਹਰ ਲਾ ਦੇ। ਓਏ ਛਤਰੀ ਨਹੀਂ ਦੀਂਦੀ। ਆ ਬਹਿ ਗਿਆ ਯਾਰ ਬਾਈ।
ਓਹ ਪੱਠਾ ਵੇਖੋ ਬਾਈ ਤਾਂ ਉੱਡ ਗਿਆ।
ਰੁਕ ਜੀ, ਰੁਕ ਜੀ, ਰੁਕ ਜੀ। ਡਰਦਾ ਹੀ ਬੜਾ, ਟਰੱਕ ਬੜਾ ਪਾਉਂਦਾ ਨਹੀਂ ਨਾ ਤੂੰ ਪੱਕੇ ਨੂੰ ਉੱਤੇ
ਹੋਰ ਹਜੇ ਭਾਈ ਨਹੀਂ ਨਾ, ਛੋਟੇ ਸੀ।
ਹੈ।
ਉਹ ਪੱਖੇ ਤੇ ਬਹਿ ਗਿਆ। ਓਏ ਥੱਲੇ ਆ ਜਾ।
ਨਾ ਛੱਡੀ ਨਾ ਹੈ
ਛਤਰੀ ਤੇ ਫਿਰ ਬਿਠਾਏ ਨਹੀਂ ਨਾ ਤਾਂ। ਬੱਚਾ ਫੁਰਤੀਲਾ ਹੀ ਬੜਾ। ਓਏ ਅੰਨਾ ਹੀ ਹੋਇਆ ਫਿਰਦਾ। ਫੜ ਫੜ ਪੇਜ ਜਾਵੇ ਨਾ।
ਤੇ ਬੰਨ ਨਾ ਨਾ ਫੇਰ ਲੱਗਣਗੇ ਆ।
ਲਓ ਜੀ, ਓਏ ਇੰਨਾ ਡਰਦਾ ਇਹ।
ਯਾਰ ਇਹ ਲੱਤ ਲਾਉਣੀ ਬਹੁਤ ਲੱਗਦਾ
ਲਓ ਬਾਈ ਜੀ, ਬੱਚਾ ਹੀ ਬੜਾ ਫੁਰਤੀਲਾ, ਡਰਦਾ ਤੇ ਆਪਾਂ ਲਾ ਦਾ ਬਾਤਾ ਛਤਰੀ ਤੇ, ਤੇ ਇੱਕ ਬੱਚਾ ਉਧਰੋਂ ਕੱਢ ਕੇ ਲਿਆਉਣਾ, ਨਾਲ ਤੁਹਾਨੂੰ ਲਾਲ ਚੀਨੇ ਦੇ ਬੱਚੇ ਵਿਖਾ ਕੇ ਲਿਆਉਂਦੇ। ਆਇਆ ਬੋਲਿਆ
ਉਹ ਕੀ ਲੱਗੀ
ਆ ਲਾ ਦੀ
ਮੈਂ ਕਿਹਾ ਉੱਡ ਜਾਂਦੇ ਬਾਹਰ।
ਨਿਕਲ ਆਇਆ ਨਾ। ਬਾਕੀ ਆ ਆਉਂਦਾ ਬਾਈ ਆਪਣਾ ਸਾਹਮਣੇ ਲਾਲ ਚੀਨਾ, ਤੁਹਾਨੂੰ ਥੋੜਾ ਜ਼ੂਮ ਕਰਕੇ ਦਿਖਾਉਂਦੇ ਆ। ਯਾਰ ਜਾਲ ਚੋਂ ਨਿਕਲ ਗਿਆ ਕਰਮਾਂ ਵਾਲਾ, ਮੁੜਿਆ ਤਾਂ ਐਤਕੀ ਇਹਨੂੰ ਬਾਜੀ ਛੱਡਣਾ ਹੀ ਗਰਮੀ 'ਚ, ਮੈਂ ਲਗੜ ਲੋੜ ਨਾ ਪੈ ਜੇ। ਤੇ ਆਓ ਬਾਈ ਤੁਹਾਨੂੰ ਬੱਚਿਆਂ ਦਾ ਸ਼ੌਂਕ ਕਰਾਉਂਦੇ ਲਾਲ ਚੀਨਿਆਂ ਦਾ। ਕੀ ਬੱਚੇ ਲਾਲ ਚੀਨੇ ਨੇ? ਬੱਚੇ ਦੇਖੋ ਕੱਢੇ ਬਾਈ ਇਹ ਲਾਲ ਚੀਨੇ ਨੇ। ਆਹ ਲਓ ਜੀ, ਕਰੋ ਸ਼ੌਂਕ। ਆਹ ਕਰੀ ਭੁੱਲ ਪਰੇ ਮੜੇ। ਲਓ ਜੀ, ਲਾਲ ਚੀਨੇ ਦੇ ਬੱਚੇ ਆ। ਕੀ ਅੱਗੇ ਰੱਤੇ ਤੇ ਲਾਲ ਚੀਨੇ ਕੱਢਦੇ, ਐਤਕੀ ਕਾਲੇ ਚੀਨੇ ਆ ਬਾਈ ਜੀ, ਕਰੋ ਸ਼ੌਂਕ। ਕਾਲ ਸਰੇ ਬੰਨ ਗਿਆ ਇਹ। ਉਹ ਪਏ
ਹਾਂ ਹਾਂ, ਕਬੂਤਰੀ ਕਿਹੜੀ ਉਹ ਜਿਹੜੀ ਆਪਾਂ ਲਏ ਸੀ?
ਸਿਰ ਚ ਵੱਜੀ ਫੱਟੀ ਜੀ ਕਿਹੜੀ।
ਆਹੋ, ਡੱਬੀ ਜੀ ਪਿੰਜਰੇ ਵਾਲੇ ਤੋਂ ਆ ਗਈ।
ਓਏ
ਉਹ ਬੈਠੀ।
ਹੁਣ ਬੱਚਾ ਇੱਕ ਹੋਰ ਸੀਗਾ ਕਿੱਧਰ ਆ ਸ਼ਾਕ। ਲਓ ਬਾਈ ਆ ਖੋਲ ਦੀ ਲਾ ਦੀ ਜਾਲ, ਖੁੱਲ੍ਹਾ ਰਹਿੰਦੇ ਕੋ ਆਪੇ ਫਿਰਦੇ ਰਹਿਣਗੇ। ਆ ਨਹੀਂ ਆ ਜਾ ਲਾ ਮੂਰਖਾ। ਆ ਲਓ ਜੀ, ਬੱਚੇ ਲਾਉਣ ਦਾ ਪੂਰਾ ਪੂਰਾ ਵਧੀਆ ਜੁਗਾੜ ਲਾਤਾ ਵਾ। ਇੱਕ ਤਾਂ ਬਈ ਡਰਦੇ ਵਾਲੇ ਆ, ਮਾੜੇ ਨਾ ਉੱਡ ਕੇ ਪੜਾਕਦੇ ਨੇ ਉਧਰ ਇੱਧਰ ਡਿੱਗ ਪੈਂਦੇ ਆ। ਇੱਕ ਉਹ ਚਲਾ ਗਿਆ ਜਾਲ ਤੇ। ਆ ਸ਼ਾਖ ਆਪਾਂ ਬਈ ਮੰਗਾਇਆ ਸੀ ਉਹ, ਕਰੋ ਸ਼ੌਂਕ ਸ਼ਾਖ ਆ। ਚੱਲ ਪਤੰਦਰਾ। ਲਓ ਬਾਈ ਜੀ, ਤੇ ਦੱਸਿਓ ਸਾਰੇ ਭਰਾ ਕਮੈਂਟਾਂ ਦੇ ਵਿੱਚ ਕਿੱਦਾਂ ਰਹੀ ਆਪਣੀ ਸਕੀਮ ਬੱਚਿਆਂ ਨੂੰ ਛਤਰੀ ਤੇ ਲਾਉਣ ਦੀ। ਹੁਣ ਆਪੇ ਛਤਰੀ ਤੇ ਬੈਠੇ ਰਿਹਾ ਕਰਨਗੇ ਬਾਈ ਜੀ। ਸ਼ੌਂਕ ਕਰੋ ਬੱਚੇ ਦੇ, ਬੱਚੇ ਦੀ ਨਸਲ ਵੇਖੋ ਬੱਚੇ ਦੀ, ਪੱਠੇ ਦੀ ਵੇਖੋ, ਖੜਨੀ ਬੱਚੇ ਦੀ। ਤੇ ਕਿਵੇਂ ਲੱਗੀ ਬਾਈ ਜੀ ਵੀਡੀਓ? ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਲਾਈਕ ਕਰ ਦਿਆ ਕਰੋ। ਆਪਣਾ ਹੌਸਲਾ ਵਧਾਉਣ ਲਈ ਆਪਾਂ ਤੁਹਾਡੇ ਕੋਲ ਹੋਰ ਵੀ ਨਵੀਆਂ ਵੀਡੀਓ ਲੈ ਕੇ ਆਇਆ ਕਰੀਏ। ਤੇ ਸਾਰੇ ਭਰਾਵਾਂ ਦਾ ਧੰਨਵਾਦ, ਹੱਸਦੇ ਵਸਦੇ ਰਹੋ। ਜਲਦੀ ਮਿਲਦੇ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ।